ਫਾਈਨੈਂਸ਼ੀਅਲ ਮੈਨੇਜਮੈਂਟ ਦੇਖਿਆ ਕਰਦੀ ਸੀ ਪ੍ਰਾਈਵੇਟ ਕੰਪਨੀਆਂ ਦਾ, ਔਰ ਇਹ ਵੀ ਪਤਾ ਲੱਗਿਆ ਕਿ ਕੁਝ ਅਡਾਨੀ ਦੇ ਬ੍ਰਦਰ ਦੀ ਕੰਪਨੀ ਦੇ ਵਿੱਚ ਇਸ ਸੇਬੀ ਦੀ ਚੇਅਰਮੈਨ ਦੇ ਖੁਦ ਆਪਣੇ ਸ਼ੇਅਰ ਹੈ ਜਿਹੜੇ ਉਹਨੇ ਟ੍ਰਾਂਸਫਰ ਕਰਤੇ ਆਪਦੇ ਘਰ ਵਾਲੇ ਦੇ ਨਾਲ।
ਅਡਾਨੀ ਦੇ ਵੱਲੋਂ ਉਸਦੇ ਜਿਹੜੇ ਸਾਰੇ ਕਰਿੰਦੇ ਹੈਗੇ ਆ, ਜਿਹੜੇ ਸੇਬੀ 'ਚ ਵੀ ਬੈਠੇ ਸੀਗੇ ਮਾਧਵੀ ਪੁਰੀ ਦੀ ਸ਼ਕਲ ਵਿੱਚ, ਉਹਨਾਂ ਸਾਰਿਆਂ ਨੂੰ ਨੰਗਾ ਕੀਤਾ ਜਾ ਸਕੇ, ਉਹਨਾਂ ਕਾਰਨਾਮਿਆਂ ਨੂੰ।
ਉਦੋਂ ਜਨਤਾ ਵੇਖਦੀ ਹੈ ਕਿ ਸ਼ੇਅਰ ਮਾਰਕੀਟ ਉੱਤੇ ਜਾ ਰਹੀ ਹੈ। ਜਦੋਂ ਸ਼ੇਅਰ ਮਾਰਕੀਟ ਉੱਤੇ ਜਾਂਦੀ ਹੈ, ਫਿਰ ਆਮ ਲੋਕ ਪੈਸਾ ਇਨਵੈਸਟ ਕਰਦੇ। ਤੀਹ ਲੱਖ ਕਰੋੜ ਰੁਪਏ ਦਾ ਨੁਕਸਾਨ ਹੋਇਆ ਸੀ, ਉਨਾਹਠ ਪਰਸੈਂਟ ਜਿਹੜਾ ਸ਼ੇਅਰ ਡਾਊਨ ਹੋਇਆ ਸੀ, ਉਹ ਜਨਤਾ ਦਾ ਪੈਸਾ ਹੈ। ਸੇਬੀ ਕੌਣ ਹੈ? ਸੇਬੀ ਚੋਰ ਹੈ। ਸੇਬੀ ਅਡਾਨੀ ਦੀ EMPLOYE ਹੈ। ਜਿਹੜੀ ਚੇਅਰਮੈਨ ਦੇ ਖੁਦ ਸ਼ੇਅਰ ਜਿਹੜੇ ਹੈ ਉਹ ਸ਼ੈਲ ਕੰਪਨੀਆਂ ਦੇ ਹੋਣ ਤੇ ਜਿਹੜੀ ਚੇਅਰਮੈਨ ਖੁਦ ਇਨਵੋਲਵਡ ਹੋਏ, ਇਹ ਕਨਫਲਿਕਟ ਆਫ ਇੰਟਰਸਟ ਹੈ। ਬਿਲਕੁਲ ਉਹਨਾਂ ਲੋਕਾਂ ਦੇ ਅਸੀਂ ਖਿਲਾਫ ਹਾਂ ਜਿਹੜੇ ਬੰਦਾ ਲੈ ਕੇ ਨਹੀਂ ਆਉਂਦੇ ਤੇ ਗਾਂਹ ਅੱਗੇ ਵੱਧਦੇ ਆ ਸਾਰਾ।
ਤਾਂ ਚੰਡੀਗੜ੍ਹ ਪੰਜਾਬ ਕਾਂਗਰਸ ਦੇ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਕਿਸ ਤਰ੍ਹਾਂ ਦੇ ਨਾਲ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ। ਲਗਾਤਾਰ ਜਿਹੜੀ ਨਾਅਰੇਬਾਜ਼ੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਮਾਮਲਾ ਵੀ ਤੁਹਾਨੂੰ ਦੱਸ ਦਿੰਦੇ ਹਾਂ, ਮਾਮਲਾ ਦੀ ਜੇਪੀਸੀ ਜਾਂਚ ਕਰਵਾਉਣ ਦੀ ਜਿਹੜੀ ਮੰਗ ਹੈ ਉਹ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਜ਼ਿਲ੍ਹਿਆਂ ਦੇ ਆਗੂ ਜਿੰਨੇ ਪਹਿਲਾਂ ਤੋਂ ਹੀ ਇੱਥੇ ਇਕੱਠੇ ਹੋ ਚੁੱਕੇ ਨੇ, ਇਹਨਾਂ ਵਿੱਚ ਸਾਰੇ ਵਿਧਾਇਕ, ਸਾਬਕਾ ਵਿਧਾਇਕ, ਸਾਬਕਾ ਮੰਤਰੀ, ਸੰਸਦ ਮੈਂਬਰ ਮੈਂਬਰ ਅਤੇ ਸਮਰਥਕ ਮੈਂਬਰ ਵੀ ਜਿਹੜੇ ਸ਼ਾਮਲ ਹੋਣਗੇ। ਤਾਂ ਪੁਲਿਸ ਦੇ ਵੱਲੋਂ ਵੀ ਜਿਹੜੇ ਪੁਖਤਾ ਪ੍ਰਬੰਧ ਨੇ ਉਹ ਇੱਥੇ ਕੀਤੇ ਗਏ ਨੇ ਤਾਂ ਜੋ ਜਿਹੜਾ ਕਿ ਇਹ ਇਕੱਠ ਅੱਗੇ ਨਾ ਵੱਧ ਸਕੇ, ਪਰ ਜਿਹੜਾ ਕਿ ਕੋਸ਼ਿਸ਼ ਪੂਰੀ ਜਿਹੜੀ ਹੈ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਤਾਂ ਜੋ ਇਹ ਅੱਗੇ ਵੱਧ ਸਕਣ। ਪਰ ਪੁਲਿਸ ਦੇ ਵੱਲੋਂ ਵੀ ਪੂਰੇ ਜਿਹੜੇ ਪ੍ਰਬੰਧ ਨੇ ਉਹ ਕੀਤੇ ਜਾ ਰਹੇ ਨੇ ਕਿ ਜਿਹੜੀ ਪਾਣੀ ਦੀ ਬੁਛਾਰ ਆ, ਵਾਟਰ ਕੈਨਨ ਵੀ ਜਿਹੜੇ ਨੇ ਉਹ ਇੱਥੇ ਲੱਗੇ ਹੋਏ ਨੇ ਤਾਂ ਜੋ ਇਹ ਜਿਹੜਾ ਇਕੱਠ ਹੈ, ਇਹ ਕਾਫਲਾ ਜਿਹੜਾ ਹੈ ਅੱਗੇ ਨਾ ਵੱਧ ਸਕੇ। ਕੇਂਦਰ ਸਰਕਾਰ ਨੂੰ ਘੇਰਨ ਦੇ ਲਈ ਜਿਹੜਾ ਇਹ ਕਾਫਲਾ ਹੈ ਇਹ ਅੱਗੇ ਵੱਧ ਰਿਹਾ ਹੈ, ਜਿਸ ਦੇ ਵਿੱਚ ਰਾਜਾ ਵੜਿੰਗ ਵੀ ਜਿਹੜੇ ਨੇ ਉਹ ਸ਼ਾਮਿਲ ਹੋਏ ਨੇ ਇਸ ਪ੍ਰੋਟੈਸਟ ਦੇ ਵਿੱਚ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਕਿ ਇਹ ਅੱਗੇ ਵੱਧ ਪਾਉਂਦੇ ਨੇ। ਬੈਰੀਕੇਡ ਵੀ ਜਿਹੜੇ ਕਿ ਇਹਨਾਂ ਦੇ ਵੱਲੋਂ ਤੋੜੇ ਜਾ ਰਹੇ ਨੇ, ਪਰ ਪੁਲਿਸ ਵੀ ਜਿਹੜੀ ਪੂਰੀ ਤਾਇਨਾਤ ਨਜ਼ਰ ਆ ਰਹੀ ਹੈ।
ਫਾਈਨੈਂਸ਼ੀਅਲ ਮੈਨੇਜਮੈਂਟ ਦੇਖਿਆ ਕਰਦੀ ਸੀ ਪ੍ਰਾਈਵੇਟ ਕੰਪਨੀਆਂ ਦਾ, ਔਰ ਇਹ ਵੀ ਪਤਾ ਲੱਗਿਆ ਕਿ ਕੁਝ ਅਡਾਨੀ ਦੇ ਬ੍ਰਦਰ ਦੀ ਕੰਪਨੀ ਦੇ ਵਿੱਚ ਇਸ ਸੇਬੀ ਦੀ ਚੇਅਰਮੈਨ ਦੇ ਖੁਦ ਆਪਣੇ ਸ਼ੇਅਰ ਹੈ ਜਿਹੜੇ ਉਹਨੇ ਟ੍ਰਾਂਸਫਰ ਕਰਤੇ ਆਪਦੇ ਘਰ ਵਾਲੇ ਦੇ ਨਾਲ। ਦੋ ਹਜ਼ਾਰ ਸਤਾਰਾਂ ਚ ਬੜੀ ਉਸਤਾਦੀ ਤੇ ਚਲਾਕੀ ਨਾਲ ਦੋ ਹਜ਼ਾਰ ਸਤਾਰਾਂ ਚ ਉਹਨਾਂ ਨੂੰ ਮੈਂਬਰ ਬਣਾਇਆ ਗਿਆ ਸੇਬੀ ਦਾ, ਔਰ ਉਸ ਤੋਂ ਤਿੰਨ ਸਾਲ ਬਾਅਦ ਚੇਅਰਮੈਨ ਸੇਬੀ ਬਣਾ ਦਿੱਤੀ ਗਈ। ਔਰ ਚੇਅਰਮੈਨ ਸੇਬੀ ਅਡਾਨੀ ਦੀ EMPLOYE ਹੈ, ਸ਼ੇਅਰ ਕੰਪਨੀ ਦੀ ਹੋਲਡਰ ਹੈ, ਕਨਫਲਿਕਟ ਆਫ ਇੰਟਰਸਟ ਹੈ। ਇਸ ਕਰਕੇ ਅਸੀਂ ਉਹਦਾ ਅਸਤੀਫਾ ਮੰਗਦੇ ਹਾਂ, ਜੁਆਇੰਟ ਪਾਰਲੀਮੈਂਟ ਕਮੇਟੀ ਮੰਗਦੇ ਹਾਂ।
ਇਹ ਕਰੋੜਾਂ ਰੁਪਇਆ, ਤੀਹ ਲੱਖ ਕਰੋੜ ਰੁਪਏ ਦਾ ਆਮ ਲੋਕਾਂ ਨੂੰ ਨੁਕਸਾਨ ਹੋਇਆ ਹੈ। ਸ਼ੈਲ ਕੰਪਨੀਆਂ ਜਦੋਂ ਇਨਵੈਸਟ ਕਰਦੀਆਂ, ਉਦੋਂ ਜਨਤਾ ਵੇਖਦੀ ਹੈ ਕਿ ਸ਼ੇਅਰ ਮਾਰਕੀਟ ਉੱਤੇ ਜਾ ਰਹੀ ਹੈ। ਜਦੋਂ ਸ਼ੇਅਰ ਮਾਰਕੀਟ ਉੱਤੇ ਜਾਂਦੀ ਹੈ, ਫਿਰ ਆਮ ਲੋਕ ਪੈਸਾ ਇਨਵੈਸਟ ਕਰਦੇ। ਤੀਹ ਲੱਖ ਕਰੋੜ ਰੁਪਏ ਦਾ ਨੁਕਸਾਨ ਹੋਇਆ ਸੀ, ਉਨਾਹਠ ਪਰਸੈਂਟ ਜਿਹੜਾ ਸ਼ੇਅਰ ਡਾਊਨ ਹੋਇਆ ਸੀ, ਉਹ ਜਨਤਾ ਦਾ ਪੈਸਾ ਹੈ। ਸੋ ਇਸ ਕਰਕੇ ਮਨੀ ਲਾਂਡਰਿੰਗ ਹੈ। ਈਡੀ ਦਾ ਦਫ਼ਤਰ ਘੇਰਨਾ ਹੈ ਤੇ ਗਵਰਨਰ ਨੂੰ ਅਸੀਂ ਮੰਗ ਪੱਤਰ ਦੇਣਾ ਹੈ। ਇਸ ਕਰਕੇ ਅੱਜ ਅਸੀਂ
ਪਰ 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 ਇਸ ਰਿਪੋਰਟ ਨੂੰ ਆਧਾਰਹੀਣ ਦੱਸਿਆ ਜਾ ਰਿਹਾ, ਸੇਬੀ ਕਹਿ ਰਹੀ ਹੈ ਆਧਾਰਹੀਣ ਆ, ਬੇਬੁਨਿਆਦ ਦੋਸ਼ ਨੇ।
ਸੇਬੀ ਕੌਣ ਹੈ? ਸੇਬੀ ਚੋਰ ਹੈ। ਸੇਬੀ ਅਡਾਨੀ ਦੀ EMPLOYE ਹੈ। ਜਿਹੜੀ ਚੇਅਰਮੈਨ ਦੇ ਖੁਦ ਸ਼ੇਅਰ ਜਿਹੜੇ ਹੈ ਉਹ ਸ਼ੈਲ ਕੰਪਨੀਆਂ ਦੇ ਹੋਣ ਤੇ ਜਿਹੜੀ ਚੇਅਰਮੈਨ ਖੁਦ ਇਨਵੋਲਵਡ ਹੋਏ, ਇਹ ਕਨਫਲਿਕਟ ਆਫ ਇੰਟਰਸਟ ਹੈ। ਔਰ ਚੇਅਰਮੈਨ ਦੀ ਇੱਕ ਕੰਪਨੀ ਹੈ, ਮੈਂ ਦੱਸੂਗਾ, ਜਿਹੜੀ ਸਿੰਗਾਪੁਰ ਚ ਲਾਂਚ ਹੋਈ ਹੈ, ਜਿਹੜੀਆਂ ਫਾਈਨੈਂਸ਼ੀਅਲੀ ਕਿਸੇ ਪ੍ਰਕਾਰ ਦੀ ਕੋਈ ਵੀ ਰਿਪੋਰਟ ਦੇਣ ਤੋਂ ਸਿੰਗਾਪੁਰ ਗਵਰਨਮੈਂਟ ਨੇ ਇਨਕਾਰ ਕਰਤਾ, ਜਿਹਦੇ ਚ ਨਿੰਨਿਆਨਵੇਂ ਪਰਸੈਂਟ ਸੇਬੀ ਦੀ ਓਨਰ ਜਿਹੜੀ ਪੁੱਛ ਹੈ, ਉਹਦਾ ਉਹਦਾ ਹਿੱਸਾ ਹੈ, ਓਨਰ ਹੈ। ਸੋ ਇਹ ਕਨਫਲਿਕਟ ਆਫ ਇੰਟਰਸਟ ਬਣਦਾ ਹੈ। ਇੱਕ ਤੁਸੀਂ ਸੇਬੀ ਦੀ ਜਿਹੜਾ ਬੰਦਾ ਖੁਦ ਇਰੈਗੂਲਰਿਟੀਜ਼ ਕਰ ਰਿਹਾ ਹੈ, ਉਹ ਸੇਬੀ ਦਾ ਚੇਅਰਮੈਨ ਕਿਵੇਂ ਹੋ ਸਕਦਾ ਹੈ? ਸੋ ਇਸ ਕਰਕੇ ਸਾਡਾ ਧਰਨਾ ਹੈ, ਇਹ ਆਮ ਜਨਤਾ ਨਾਲ, ਦੇਸ਼ ਦੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ, ਜਿਹੜੇ ਸ਼ੇਅਰ ਮਾਰਕੀਟ 'ਚ ਇਨਵੋਲਵਡ ਹੈ, ਜਿਹੜੇ ਆਪਦੀ ਕਮਾਈ ਦਾ ਪੈਸਾ ਥੋੜਾ ਥੋੜਾ ਜੋੜ ਕੇ ਸ਼ੇਅਰ ਦੇ ਵਿੱਚ ਲਾਉਂਦੇ ਹੈ, ਇਹ ਉਹਨਾਂ ਨਾਲ ਧਾਂਦਲੀ ਤੇ ਧੱਕਾ ਹੈ। ਔਰ ਅਸੀਂ ਇਹਦੀ ਇਨਕੁਆਇਰੀ ਮੰਗਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਈਡੀ ਮਨੀ ਲਾਂਡਰਿੰਗ ਦੇ ਤਹਿਤ ਤੇ ਉਹਨਾਂ ਦੇ ਪਰਚਾ ਦੇ ਕੇ ਇਨਕੁਆਇਰੀ ਕਰੇ, ਨਹੀਂ ਜੁਆਇੰਟ ਪਾਰਲੀਮੈਂਟਰੀ ਕਮੇਟੀ ਇਹਦਾ ਇਹ ਬਣਨੀ ਚਾਹੀਦੀ ਹੈ। ਸਾਡੀ ਮੰਗ ਹੈ, ਰਾਹੁਲ ਗਾਂਧੀ ਦੀ ਮੰਗ ਹੈ।
ਵੜਿੰਗ ਸਾਹਿਬ, ਇੱਕ ਪਾਸੇ ਅੰਤਰਰਾਸ਼ਟਰੀ ਬਾਜ਼ਾਰ ਕੋਲੈਪਸ ਹੋ ਰਿਹਾ ਆ, ਦੂਜੇ ਪਾਸੇ ਅਜਿਹੀਆਂ ਚੀਜ਼ਾਂ, ਤੀਹ ਲੱਖ ਕਰੋੜ ਤੁਸੀਂ ਕਹਿ ਰਹੇ ਹੋ ਘਾਟਾ ਪੈਣਾ ਦੇਸ਼ ਨੂੰ।
ਉਹ ਭਾਈ, ਜਿਹੜੇ ਨਿਗਰਾਨੀ ਕਰਨ ਵਾਲੇ ਆ, ਜੇ ਉਹੀ ਮਿਲ ਜਾਣ। ਜੇ ਇਹ ਤਾਂ ਸਾਨੂੰ ਤਾਂ ਪਤਾ ਹੀ ਨਹੀਂ ਸੀ, ਅਸੀਂ ਤਾਂ ਚੁੱਪ ਕਰਕੇ ਬਹਿ ਗਏ। ਜਦੋਂ ਅਸੀਂ ਇਨਕੁਆਇਰੀ ਮੰਗ ਰਹੇ ਸੀ, ਯਾਦ ਹੋਣਾ ਹੈ, ਸੁਪਰੀਮ ਕੋਰਟ ਨੇ ਕਹਿਤਾ, ਅਸੀਂ ਸੀਬੀਆਈ ਇਨਕੁਆਇਰੀ ਮੰਗਦੇ ਸੀ, ਉਹਨਾਂ ਨੇ ਕਹਿਤਾ ਕਿ ਨਹੀਂ, ਇਨਕੁਆਇਰੀ ਤਾਂ ਕੇਵਲ ਸੇਬੀ ਕਰੇਗੀ। ਹੁਣ ਸੁਪਰੀਮ ਕੋਰਟ ਦੇ ਦੋ ਤਿੰਨ ਜੱਜਸ ਨੇ ਆ ਕੇ ਪ੍ਰੈਸ ਕਾਨਫਰੰਸ ਕੀਤੀ ਸੀ, ਯਾਦ ਹੋਣਾ ਤੁਹਾਨੂੰ। ਉਹਨਾਂ ਨੇ ਕਿਹਾ ਸੀ ਕਿ ਅਸੀਂ ਬੇਵੱਸ ਹਾਂ, ਅਸੀਂ ਬੇਵੱਸ ਹਾਂ। ਸੋ ਅਸੀਂ ਕਿਹਾ ਸੁਪਰੀਮ ਕੋਰਟ ਦਾ ਜੋ ਫੈਸਲਾ, ਚਲੋ ਸੇਬੀ ਇਨਕੁਆਇਰੀ ਕਰੇਗੀ। ਸਾਨੂੰ ਤਾਂ ਇਹ ਪਤਾ ਹੀ ਹੋਣ ਲੱਗਿਆ ਹਿੰਡਨਬਰਗ ਦੀ ਰਿਪੋਰਟ ਤੋਂ ਕਿ ਸੇਬੀ ਮਿਲੀ ਵੀ ਹੈ। ਸੇਬੀ ਦੀ ਚੇਅਰਮੈਨ ਦੋ ਹਜ਼ਾਰ ਸਤਾਰਾਂ ਚ ਮੈਂਬਰ ਬਣਾਇਆ, ਅਡਾਨੀ ਨੇ ਬਣਾਇਆ, ਫਿਰ ਉਹਨੂੰ ਚੇਅਰਮੈਨ ਬਣਾਇਆ ਤੇ ਫਿਰ ਕਲੀਨ ਚਿੱਟ ਦਵਾਈ ਤੇ ਫਿਰ ਇਹ ਸ਼ੈਲ ਕੰਪਨੀਆਂ ਦੇ ਰਾਹੀਂ ਜਿਹੜਾ ਪੈਸਾ ਆ ਰਿਹਾ ਹੈ, ਇੱਥੋਂ ਪੈਸਾ ਜਾਂਦਾ ਹੈ। ਫੇਕ ਕੰਪਨੀਆਂ, ਜਿਹਦਾ ਸ਼ੇਅਰ ਦਸ ਰੁਪਏ ਦਾ ਹੈ, ਉਹਨੂੰ ਵੀਹ ਹਜ਼ਾਰ ਕਰੋੜ ਰੁਪਇਆ ਲਾ ਕੇ, ਸ਼ੈਲ ਕੰਪਨੀਆਂ ਬਾਹਰੋਂ ਲਾ ਕੇ ਤੇ ਲੋਕਾਂ ਨੂੰ ਗਰੋਥ ਵਿਖਾ ਦਿੱਤੀ ਜਾਂਦੀ ਹੈ। ਲੋਕ ਵਿਚਾਰੇ ਆਪਦਾ ਪੈਸਾ ਲਾ ਲੈਂਦੇ ਹੈ। ਜਦੋਂ ਪੈਸਾ ਲਾ ਲੈਂਦੇ ਹੈ ਤੇ ਫਿਰ ਉਹ ਵੇਚ ਕੇ ਲੁੱਟ ਕੇ ਲੈ ਜਾਂਦੇ। ਇਸੇ ਕਰਕੇ ਜਿਹੜਾ ਅਡਾਨੀ ਹੈ, ਉਹ ਦੇਸ਼ 'ਚ ਉਹਨੇ ਤਿੰਨਾਂ ਸਾਲਾਂ 'ਚ ਕਿੰਨਾ ਪੈਸਾ ਬਣਾਇਆ? ਦੁਨੀਆ ਦਾ ਛੇਵੇਂ ਨੰਬਰ ਦਾ ਅਮੀਰ ਬੰਦਾ ਬਣ ਗਿਆ। ਇੰਨੀ ਜਲਦੀ।
ਅੱਜ ਦੇ ਪ੍ਰੋਟੈਸਟ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਵੀ ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਇਹ ਸੈਂਟਰ ਸਰਕਾਰ ਦੇ ਖਿਲਾਫ ਹੈ, ਕਿਉਂਕਿ ਜਿਹੜੀ ਸੇਬੀ ਦੀ ਪਹਿਲੀ ਰਿਪੋਰਟ ਆਈ ਸੀਗੀ, ਉਹ ਇਹਨਾਂ ਦੀ ਥਾਪੀ ਹੋਈ, ਇਹਨਾਂ ਦੀ ਮੜ੍ਹੀ ਹੋਈ ਸੇਬੀ ਦੇ ਉੱਤੇ ਚੇਅਰਪਰਸਨ, ਹਾਂਜੀ, ਇਹ ਆਪਣੇ ਪੁਰੀ ਬੁੱਚ ਨੇ ਦਿੱਤੀ ਸੀਗੀ ਔਰ ਉਹ ਆਪ ਉਹਨਾਂ ਦੀ ਭਾਈਵਾਲ ਹੈ, ਆਪ ਸ਼ੇਅਰ ਪਹਿਲਾਂ ਹੋਲਡਰ ਸੀਗੀ, ਫਿਰ ਆਪਣੇ ਪਤੀ ਦੇ ਨਾਂ ਕਰਨ ਤੋਂ ਮਗਰੋਂ, ਹਾਂਜੀ, ਉਹ ਫਿਰ ਉਹ ਸੇਬੀ ਦੀ ਚੇਅਰਪਰਸਨ ਬਣ ਗਈ। ਔਰ ਉਹਨੇ ਜਿਹੜੀ ਇਨਕੁਆਰੀ ਸੁਪਰੀਮ ਕੋਰਟ ਨੇ ਕਿਹਾ ਸੀਗਾ, ਉਹਨੇ ਬਿਲਕੁਲ ਮਤਲਬ ਉਹਨਾਂ ਨੂੰ ਹਿੰਡਨਬਰਗ ਦੀ ਰਿਪੋਰਟ ਦੇ ਕੇ ਕਲੀਨ ਚਿੱਟ ਦੇ ਦਿੱਤੀ ਹੈ, ਜਦ ਕਿ ਦੁਬਾਰਾ ਹੁਣ ਫਿਰ ਰਿਪੋਰਟ ਆਈ ਹੈ ਔਰ ਉਸ ਰਿਪੋਰਟ ਦੇ ਵਿੱਚ ਦੱਸਿਆ ਗਿਆ, ਕਿਹਾ ਗਿਆ ਹੈ ਵੀ ਇਹਨਾਂ ਦੀ ਸਹੀ ਇਨਕੁਆਰੀ ਹੋਣੀ ਚਾਹੀਦੀ ਹੈ। ਸਾਡੀ ਡਿਮਾਂਡ ਹੈ ਵੀ ਦੁਬਾਰਾ ਇਨਕੁਆਰੀ ਹੋਵੇ ਔਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ।
ਤੁਸੀਂ ਅੱਜ ਪ੍ਰੋਟੈਸਟ ਤੇ ਬੈਠੇ ਹੋ, ਪੂਰੇ ਜੋਸ਼ ਦੇ ਨਾਲ ਅੱਗੇ ਵਧਦੇ ਵੀ ਨਜ਼ਰ ਆ ਰਹੇ ਹੋ, ਪਰ ਅੱਗੋਂ ਜਿਹੜੀ ਪੁਲਿਸ ਆ ਉਹ ਵੀ ਪੂਰੀ ਤੈਨਾਤ ਨਜ਼ਰ ਆ ਰਹੀ ਹੈ। ਪੁਲਿਸ ਦੇ ਵੱਲੋਂ ਵੀ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਕਿਸ ਤਰ੍ਹਾਂ ਦੇ ਨਾਲ ਅੱਗੇ ਵਧੋਗੇ, ਕੀ ਕਾਰਵਾਈ ਰਹੂਗੀ?
ਮੇਰੀ ਗੱਲ ਸੁਣੋ, ਪ੍ਰਸ਼ਾਸਨ ਆਪਣਾ ਕੰਮ ਕਰੂਗਾ, ਅਸੀਂ ਆਪਣਾ ਕੰਮ ਕਰਾਂਗੇ। ਹੈ ਜੀ, ਜੇ ਪ੍ਰਸ਼ਾਸਨ ਸਾਨੂੰ ਕੁੱਟੂਗਾ, ਮਾਰੂਗਾ, ਅਸੀਂ ਮਾਰ ਖਾਣ ਨੂੰ ਤਿਆਰ ਹੈ।
ਤੇ ਫਿਰ ਮਾਰ ਖਾ ਕੇ ਤੁਹਾਡੇ ਕਹਿਣ ਦਾ ਮਤਲਬ ਵੀ ਅੱਗੇ ਵਧੋਗੇ?
ਇਹ ਤਾਂ ਇਸੇ ਕੰਮ ਵਾਸਤੇ ਆਏ ਹਾਂ, ਨਹੀਂ ਤਾਂ ਘਰੇ ਬੈਠੇ ਲੈਂਦੇ। ਹੈ ਜੀ, ਇਸ ਕਰਕੇ ਜਿਸ ਕੰਮ ਵਾਸਤੇ ਆਏ ਹਾਂ, ਉਸ ਉਹ ਕੰਮ ਕਰਨ ਵਾਸਤੇ ਆਏ ਹਾਂ ਔਰ ਕੋਸ਼ਿਸ਼ ਕਰਾਂਗੇ ਵੀ ਕੰਮ ਪੂਰਾ ਹੋਵੇ।
ਸਰ, ਅੱਜ ਦੇ ਪ੍ਰੋਟੈਸਟ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਅੱਜ ਦਾ ਪ੍ਰੋਟੈਸਟ ਅਡਾਨੀ ਅਡਾਨੀ ਵੱਲੋਂ ਦੇਸ਼ ਦੀ ਕੀਤੀ ਜਾਂਦੀ ਲੁੱਟ ਔਰ ਜੋ ਇੱਕ ਹਿੰਡਨਬਰਗ ਰਿਪੋਰਟ ਆਈ ਹੈ, ਜਿਹਦੇ ਚ ਮਾਧਵੀ ਪੁਰੀ, ਜੋ ਕਿ ਸੇਬੀ ਦੀ ਚੇਅਰਮੈਨ ਹੈ, ਜਿਹਦੇ ਤੇ ਜ਼ਿੰਮੇਵਾਰੀ ਸੀ ਸਾਰੇ ਪ੍ਰਕਰਨ ਦਾ ਨਿਰਪੱਖ ਜਾਂਚ ਕਰਨ ਦੀ, ਉਹ ਪਤਾ ਲੱਗਿਆ ਕਿ ਉਹ ਵੀ ਅਡਾਨੀ ਦੇ ਮਤਲਬ ਉਸ ਉਸੇ ਉਸੇ ਮਤਲਬ ਗਰੋਹ ਵਿੱਚੋਂ ਹੈ, ਉਸੇ ਗਰੁੱਪ ਵਿੱਚੋਂ ਹੈਗੀ। ਉਹਨੂੰ ਫਾਇਦਾ ਕਰਨ ਵਾਸਤੇ ਉਹ ਉਹ ਸੇਬੀ ਦੀ ਚੇਅਰਮੈਨ ਦੇ ਤੌਰ ਤੇ ਕੰਮ ਕਰ ਰਹੀ ਸੀਗੀ। ਜਿਹੜੀਆਂ ਆਫਸ਼ੋਰ ਕੰਪਨੀਆਂ ਹੈਗੀਆਂ, ਜਾਲੀ ਕੰਪਨੀਆਂ ਹੈਗੀਆਂ, ਫਰਾਡ ਕੰਪਨੀਆਂ ਹੈਗੀਆਂ, ਉਹਨਾਂ ਦਾ ਪੈਸਾ ਇੱਥੇ ਲੱਗ ਰਿਹਾ ਸੀਗਾ ਔਰ ਇਸ ਤਰ੍ਹਾਂ ਅਡਾਨੀ ਦੇ ਸ਼ੇਅਰਾਂ ਨੂੰ ਮਸਨੂਈ ਤੌਰ ਤੇ ਵਧਾਇਆ ਜਾ ਰਿਹਾ ਸੀ, ਉਹਦੇ ਕਾਰੋਬਾਰ ਨੂੰ ਵਧਾਇਆ ਜਾ ਰਿਹਾ ਸੀਗਾ। ਉਹਨੂੰ ਇਸ ਇਸ ਕਰਕੇ ਹੀ ਉਹਨੂੰ ਦੁਨੀਆ ਦੂਜੇ ਦੂਜੇ ਨੰਬਰ ਦਾ ਜਿਹੜਾ ਵਿਅਕਤੀ ਅਮੀਰ ਬਣਿਆ। ਤੇ ਜਦੋਂ ਹਿੰਡਨਬਰਗ ਰਿਪੋਰਟ ਪਹਿਲੀ ਰਿਪੋਰਟ ਆਈ ਤਾਂ ਉਹ ਤੋਂ ਤਿਲਕ ਕੇ ਉਹ ਬਿਆਸੀ ਤਿਰਾਸੀ ਨੰਬਰ ਤੇ ਗਿਆ। ਮੁੜ ਕੇ ਫਿਰ ਮੋਦੀ ਸਰਕਾਰ ਨੇ ਠੁੰਮਣਾ ਦਿੱਤਾ ਉਹਨੂੰ ਬੈਂਕਾਂ ਰਾਹੀਂ, ਹੋਰ ਤਰੀਕਿਆਂ ਰਾਹੀਂ, ਮੁੜ ਕੇ ਫਿਰ ਉਹ ਉਹਦੀ ਸੂਚੀ ਉੱਪਰ ਚਲਾ ਗਿਆ। ਪਰ ਹੁਣ ਇੱਕ ਵਾਰ ਫਿਰ ਅਡਾਨੀ ਦੇ ਦਿਨ ਮਾੜੇ ਹੈਗੇ ਆ। ਹੁਣ ਇਸ ਵੇਲੇ ਵਿਰੋਧੀ ਪੱਖ ਬੜਾ ਮਜ਼ਬੂਤ ਹੈਗਾ ਔਰ ਅਸੀਂ ਮੰਗ ਕਰਦੇ ਹਾਂ ਕਿ ਸਾਰੇ ਕੇਸ ਨੂੰ ਜੇਪੀਸੀ ਦੀ ਅਗਵਾਈ ਦਿੱਤਾ ਜਾਵੇ ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ। ਅਡਾਨੀ ਦੇ ਵੱਲੋਂ ਉਸਦੇ ਜਿਹੜੇ ਸਾਰੇ ਕਰਿੰਦੇ ਹੈਗੇ ਆ, ਜਿਹੜੇ ਸੇਬੀ 'ਚ ਵੀ ਬੈਠੇ ਸੀਗੇ ਮਾਧਵੀ ਪੁਰੀ ਦੀ ਸ਼ਕਲ ਵਿੱਚ, ਉਹਨਾਂ ਸਾਰਿਆਂ ਨੂੰ ਨੰਗਾ ਕੀਤਾ ਜਾ ਸਕੇ, ਉਹਨਾਂ ਕਾਰਨਾਮਿਆਂ ਨੂੰ।
ਤੁਸੀਂ ਸਰ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਦੇ ਜਿਹੜੇ ਪੁਖਤਾ ਪ੍ਰਬੰਧਾਂ ਨੇ ਤੁਹਾਨੂੰ ਅੱਗੇ ਨਹੀਂ ਵਧਣ ਦਿੱਤਾ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਅਸੀਂ ਸ਼ਾਂਤਮਈ ਢੰਗ ਨਾਲ ਅੱਜ ਦਾ ਇਹ ਆਪਣਾ ਪ੍ਰੋਟੈਸਟ ਕਰਨਾ ਚਾਹੁੰਦੇ ਸੀਗੇ, ਸਾਨੂੰ ਪੁਲਿਸ ਨੇ ਉਸ ਤੋਂ ਵੀ ਰੋਕਿਆ ਹੈਗਾ। ਇਹ ਪੁਲਿਸ ਦੀ ਧੱਕੇਸ਼ਾਹੀ ਹੈ, ਸਰਕਾਰ ਦਾ ਗੈਰ ਜਮਹੂਰੀ ਵਤੀਰਾ ਹੈਗਾ, ਗੈਰ ਜਮਹੂਰੀ ਇਹ ਜਿਹੜਾ ਕਦਮ ਹੈਗਾ ਹੈ, ਅਸੀਂ ਇਹਦੀ ਨਿਖੇਧੀ ਕਰਦੇ ਹੈਗੇ ਆ। ਸਾਡੇ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਹੈ। ਅਸੀਂ ਇਸ ਦੇ ਮਤਲਬ ਖਿਲਾਫ ਆਪਣੇ ਵੱਖ-ਵੱਖ ਸ਼ਹਿਰਾਂ ਜਾ ਕੇ ਮੁੜ ਕੇ ਹੋਰ ਪ੍ਰਚਾਰ ਕਰਾਂਗੇ ਜੀ।
ਅੱਗੇ ਕੀ ਕਾਰਵਾਈ ਰਹੂਗੀ?
ਅੱਗੇ ਲਗਾਤਾਰ ਅਸੀਂ ਵਿਰੋਧ ਕਰਾਂਗੇ। ਸੰਸਦ ਆਊਗੀ ਤਾਂ ਵੀ ਵਿਰੋਧ ਕਰਾਂਗੇ, ਸੰਸਦ ਤੋਂ ਸੜਕ ਤੱਕ ਹਰ ਥਾਂ ਦਾ ਵਿਰੋਧ ਕਰਾਂਗੇ। ਅਡਾਨੀਆਂ ਅੰਬਾਨੀਆਂ ਦੀ ਹਿੰਦੁਸਤਾਨ ਦੀ ਕੀਤੀ ਜਾ ਰਹੀ ਲੁੱਟ ਤੇ ਬਾਕੀ ਕਾਰਪੋਰੇਟਰਾਂ ਦੀ ਲੁੱਟ ਦੇ ਖਿਲਾਫ ਜੋ ਮੋਦੀ ਸ਼ਾਹ ਕਰਵਾ ਰਹੇ ਨੇ, ਉਹਦੇ ਖਿਲਾਫ ਅਸੀਂ ਕਾਂਗਰਸ ਪਾਰਟੀ ਪ੍ਰਤੀਬੱਧ ਹੈਗੀ ਹੈ ਔਰ ਲਗਾਤਾਰ ਸੜਕਾਂ ਤੇ ਸੰਸਦ ਦੇ ਵਿਚਕਾਰ ਲੜਾਈ ਦਿੰਦੀ ਰਹੂਗੀ।